ਨਹੀਂ, ਪੰਜਾਬ ਸਰਕਾਰ ਫਿਰ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀ ਹੈ? ਮਾਲੀ ਨੁਕਸਾਨ ਹੈ ਵੀ ਠੇਕੇਦਾਰ ਪੰਜਾਬ ਸਰਕਾਰ ਨੂੰ ਉੱਪਰ ਹੋ ਗਿਆ। ਜੈਨ ਸਾਹਿਬ, ਕਿੰਨਾ ਕੁ ਸਮਾਂ ਮੰਗਿਆ ਤੁਹਾਡੇ ਕੋਲ ਉਹਨਾਂ ਨੇ?
ਮੇਰੇ ਖਿਆਲ 5-7 ਦਿਨਾਂ ਦੇ ਵਿੱਚ ਹੋ ਜਾਏਗਾ ਜੀ ਤਿਆਰ।
5-7 ਦਿਨਾਂ ਦੇ ਵਿੱਚ ਹੋ ਜੂਗੀ ਤਿਆਰ। ਅਗਰ 5-7 ਦਿਨਾਂ ਦੇ ਤਿਆਰ ਨਾ ਹੋਈ, ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਸਰ?
ਫਿਰ ਅਸੀਂ ਉਹਨੂੰ ਕਲੋਜ਼ ਕਰ ਦਾਂਗੇ।
ਤੁਹਾਡੇ ਤੋਂ ਅੱਜ ਸ਼ੁਰੂਆਤ ਕਰਤੀ ਹੈ। ਪਹਿਲਾ ਸਰਕਲ ਮਹਾਵੀਰ ਮਾਲਕ ਢੰਡਾਰੀ ਸਰਕਲ, ਤੇ ਰੋਜ਼ ਇੱਕ ਸਰਕਲ ਤੁਹਾਨੂੰ ਦੱਸੂਗਾ ਵੀ ਆਹ ਠੇਕਾ ਫਾਲਤੂ ਹੈ।
ਠੇਕੇਦਾਰਾਂ ਨਾਲ ਪੰਗੇ ਲੈ ਰਹੇ ਹੋ, ਠੇਕੇਦਾਰ ਜਿਹੜੇ ਨੇ।
ਉਹ ਤੇ ਮੈਨੂੰ ਅੱਜ ਵੀ ਖਤਰਾ, ਮੈਨੂੰ ਕਿਸੇ ਵੇਲੇ ਵੀ ਗੋਲੀ ਮਾਰ ਸਕਦੇ ਆ, ਮੈਨੂੰ ਕੋਈ ਵੀ ਐਕਸੀਡੈਂਟ ਵੀ ਹੋ ਸਕਦਾ ਮੇਰਾ। ਮਹਾਵੀਰ ਕੰਪਨੀ ਮਾਲਕ ਹੈ, ਢੰਡਾਰੀ ਸਰਕਲ।
ਨਹੀਂ, ਫਿਰ ਇਹਦੇ 'ਚ ਐਕਸਾਈਜ਼ ਡਿਪਾਰਟਮੈਂਟ ਦੇ ਜਿਹੜੇ ਵੱਡੇ ਅਧਿਕਾਰੀ ਹੈ, ਉਹਨਾਂ ਦੀ ਮਿਲੀ ਭਗਤ ਹੋਊਗੀ?
ਭਾਜੀ, ਮੈਂ ਕਹਿੰਦਾ ਤੁਸੀਂ ਕਿਹੜੀ ਰੋਡ ਤੇ ਚੱਲਦੇ ਹੋ, ਕਿਹੜੇ ਪਾਸੇ ਚੱਲਦੇ ਹੋ, ਮੇਰੇ ਨਾਲ ਚੱਲੋ ਤੁਸੀਂ। ਜਿਹੜੇ ਇੱਕ ਮੈਂ ਤੁਹਾਨੂੰ ਹਰ ਰੋਜ਼ ਇੱਕ ਨਵਾਂ ਸਰਕਲ ਦੱਸ ਕੇ ਜਾਊਂਗਾ ਜਿਹਦੇ 'ਚ ਫਾਲਤੂ ਦੁਕਾਨਾਂ ਨੇ।
ਗੱਲ ਕੌੜੀ ਹੈ, ਸੱਚੀ ਹੈ, ਜਵਾਬ ਵੀ ਇਹਦੇ 'ਚ ਮੰਗਣਾ ਸੀ ਜ਼ਰੂਰੀ ਹੈ ਕਿਉਂਕਿ ਖਬਰ ਚੱਲਦੀ ਪਈ ਹੈ। ਕਿਉਂਕਿ ਇਹਦੇ ਵਿੱਚ ਆ ਤਾਂ ਨਹੀਂਗਾ ਕਿ ਤੁਸੀਂ ਪਹਿਲੇ ਡਰਾ ਦਿੰਦੇ ਹੋ, ਫਿਰ ਇਹ ਸਰਕਲ ਵਾਲੇ ਤੁਹਾਡੇ ਕੋਲ ਆ ਜਾਂਦੇ, ਸਾਨੂੰ ਖੋਲ ਲੈਂਦੇ, ਮੁੱਦਾ ਸ਼ਾਂਤ ਹੋ ਜਾਂਦਾ।
ਮੇਰਾ ਕਿਸੇ ਨਾਲ ਕੋਈ ਡਰ ਨਹੀਂ, ਮੈਨੂੰ ਕਿਸੇ ਤੋਂ ਡਰ ਨਹੀਂ।
ਤੁਸੀਂ ਜਦੋਂ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਜਦੋਂ ਗੱਲ ਕੀਤੀ, ਫਿਰ ਤੁਹਾਨੂੰ ਕਿਹਾ ਕੀ ਉਹਨਾਂ ਨੇ?
ਉਹ ਉਦੋਂ ਕਹਿੰਦੇ ਸੀ ਅਸੀਂ ਬੰਦ ਕਰਤਾ ਹੁੰਦੇ ਆ ਜੀ, ਚੈੱਕ ਕਰਕੇ ਬੰਦ ਕਰ ਦਿੰਦੇ ਆ।
ਖੁੱਲੀ ਹੈ? ਤੁਸੀਂ ਦੇਖਿਆ ਖੁੱਲੀ ਸੀ?
ਮੈਂ ਕੱਲ ਵੀ ਜਾ ਕੇ ਆਇਆ ਜੀ।
ਤੁਹਾਡੀ ਗੱਲ ਕਦੋਂ ਹੋਈ ਵੈਸੇ?
ਮੈਂ ਕੱਲ ਵੀ ਫੋਟੋ ਖਿੱਚ ਕੇ ਆਇਆ, ਮੇਰੀ ਗੱਲ ਹੋਇਆ 4 ਦਿਨ ਹੋ ਗਏ। ਭਾਈ ਸਾਹਿਬ, ਢੰਡਾਰੀ ਸਰਕਲ ਹੈ, ਮਹਾਵੀਰ ਮਲਿਕ ਮਾਲਕ ਨੇ, ਹਰਿਆਣੇ ਦੇ ਨੇ।
ਜੀ।
ਇਹਨਾਂ ਦੇ ਕੋਲ 13 ਦੁਕਾਨਾਂ ਮਨਜ਼ੂਰ ਨੇ।
ਜੀ।
13 ਸਰਕਾਰ ਦੀ ਮਨਜ਼ੂਰ ਨੇ, ਆਹ ਦੇਖੋ 13 ਮਨਜ਼ੂਰ ਨੇ, ਤਿੰਨ ਸਬ ਵੈਂਡ ਮਨਜ਼ੂਰ ਨੇ, 16, 20 ਦੁਕਾਨਾਂ ਖੁੱਲੀਆਂ ਹੋਈਆਂ ਨੇ ਉੱਥੇ।
ਹਾਂਜੀ। ਹਾਂਜੀ। ਹਾਂਜੀ।
ਭਾਈ ਸਾਹਿਬ, ਇਸ ਬੰਦੇ ਨੇ 9.5 ਕਰੋੜ ਰੁਪਇਆ ਫਾਲਤੂ ਪਾ ਕੇ ਸਰਕਾਰੀ ਬੋਲੀ ਨਾਲੋਂ 9.5 ਕਰੋੜ ਰੁਪਇਆ ਲੁਧਿਆਣੇ 'ਚ ਵਧਾ ਕੇ ਸਰਕਲ ਲਿਆ। ਇਹਦਾ ਮਤਲਬ ਉੱਥੋਂ ਬਚਦੇ ਪੈਸੇ ਤਾਂ ਹੀ ਹੈ ਨਾ ਵੀ ਚਾਰ ਠੇਕੇ ਫਾਲਤੂ ਖੁੱਲੇ ਹੋਏ ਨੇ। ਖੋਲ ਨਹੀਂ ਸਕਦੇ ਭਾਜੀ, ਉਹਦੇ 'ਚ ਸਰਕਾਰ ਨਵੇਂ ਨਵੇਂ ਨੁਕਤੀਆਂ ਅਫਸਰ ਕੱਢਣ ਦੀ ਕੋਸ਼ਿਸ਼ ਕਰਦੇ ਆ, ਜਾਂ ਕੋਈ ਬੋਲੇਗਾ ਤੇ ਉਹ ਉਧਰ ਨਕਸ਼ਾ ਕੱਢੇਗਾ, ਨਹੀਂ ਕੱਢੇਗਾ ਤਾਂ ਚੁੱਪ ਚਪੀਤੇ ਦਬਾ ਦੇਗਾ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬੇਸ਼ੱਕ ਪਰਚੀਆਂ ਪੈ ਗਈਆਂ, ਠੇਕੇ ਅਲਾਟ ਹੋ ਗਏ ਨੇ, ਲੇਕਿਨ ਕਈ ਠੇਕੇਦਾਰ ਐਸੇ ਹੈਗੇ ਜਿਨ੍ਹਾਂ ਨੇ 16 ਠੇਕੇ ਅਲਾਟ ਹੋਣ ਤੋਂ ਬਾਅਦ ਚਾਰ ਆਪਣੇ ਸਰਕਲ ਦੇ ਵਿੱਚ ਠੇਕੇ ਅਲੱਗ ਨਜਾਇਜ਼ ਤੌਰ ਤੇ ਉੱਤੇ ਖੋਲੇ ਹੋਏ ਨੇ। ਅਤੇ ਐਕਸਾਈਜ਼ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਐਕਸਾਈਜ਼ ਡਿਪਾਰਟਮੈਂਟ ਜਿਹੜਾ ਹੈਗਾ ਅੱਖਾਂ ਮੂੰਦ ਕੇ ਬੈਠਾ ਹੋਇਆ। ਰਾਜੂ ਬਰਾਈ ਸਾਡੇ ਨਾਲ ਮੌਜੂਦ ਹੈ। ਰਾਜੂ ਬਰਾਈ ਨੇ ਲਗਾਤਾਰ ਉਹ ਠੇਕੇ ਵੀ ਬੰਦ ਕਰਾਏ ਨੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਤੋੜਦੇ ਨਜ਼ਰ ਆਉਂਦੇ ਸੀਗੇ। ਤੁਹਾਨੂੰ ਦੱਸ ਦਈਏ, ਹਾਈਵੇ ਦੀ ਇੱਕ ਪਾਲਿਸੀ ਹੁੰਦੀ, ਹਾਈਵੇ ਤੋਂ 250 ਤੋਂ 500 ਮੀਟਰ ਦੇ ਅੰਦਰ ਇੱਕ ਠੇਕਾ ਹੋਣਾ ਚਾਹੀਦਾ, ਲੇਕਿਨ ਪਿਛਲੀ ਵਾਰ ਵੀ ਅਸੀਂ ਉਹ ਠੇਕਾ ਜਿਹੜਾ ਬੰਦ ਕਰਵਾਇਆ ਸੀਗਾ। ਲੇਕਿਨ ਅੱਜ ਨੂੰ ਇੱਕ ਹੋਰ ਸਰਕਲ ਦਾ ਜਿਹੜਾ ਵਾ ਪਰਦਾ ਫਾਸ਼ ਹੋ ਗਿਆ ਕਿ ਉਸਨੇ ਚਾਰ ਆਪਣੇ ਸਰਕਲ ਦੇ ਵਿੱਚ 16 ਠੇਕਿਆਂ ਤੋਂ ਬਾਅਦ ਚਾਰ ਸਰਕਲ ਠੇਕੇ ਜਿਹੜੇ ਹੋਰ ਖੋਲੇ ਹੋਏ ਨੇ। ਰਾਜੂ ਜੀ, ਕਿੱਥੇ ਕਿੱਥੇ ਠੇਕੇ ਖੋਲੇ ਹੋਏ ਨੇ, ਲਿਸਟਾਂ ਹੈਗੀਆਂ ਨੇ? ਇਹ ਕੌਣ ਉਹ ਮਹਾਰਥੀ ਹੈਗੇ ਨੇ ਜਿਨ੍ਹਾਂ ਨੇ ਇਹ ਠੇਕੇ ਖੋਲੇ?
ਭਾਈ ਸਾਹਿਬ, ਢੰਡਾਰੀ ਸਰਕਲ ਹੈ, ਮਹਾਵੀਰ ਮਲਿਕ ਮਾਲਕ ਨੇ, ਹਰਿਆਣੇ ਦੇ ਨੇ।
ਜੀ।
ਇਹਨਾਂ ਦੇ ਕੋਲ 13 ਦੁਕਾਨਾਂ ਮਨਜ਼ੂਰ ਨੇ।
ਜੀ।
13 ਸਰਕਾਰ ਦੀ ਮਨਜ਼ੂਰ ਨੇ। ਆਹ ਦੇਖੋ, 13 ਮਨਜ਼ੂਰ ਨੇ, ਤਿੰਨ ਸਬ ਵੈਂਡ ਮਨਜ਼ੂਰ ਨੇ।
ਹਾਂਜੀ।
16।
ਹਾਂਜੀ।
20 ਦੁਕਾਨਾਂ ਖੁੱਲੀਆਂ ਹੋਈਆਂ ਨੇ ਉੱਥੇ।
ਅੱਛਾ।
ਉਹ ਔਰ ਉਹਦੇ ਚ ਕਿਆ ਫਿਰ ਸਰਕਾਰ ਇੱਕ ਪਾਲਿਸੀ ਬਣਾ ਦਿੰਦੀ ਹੈ, ਮਤਲਬ ਅਫਸਰ ਜਿਹੜੀ ਰਜਾ ਕਰਦਾ ਜੀ, ਇਹ ਮਾਡਲ ਸ਼ਾਪ ਬਣੇਗੀ। ਮਾਡਲ ਸ਼ਾਪ ਕੁਆੜ ਦੇ ਉੱਤੇ ਦੇਸੀ ਦੀ ਦਾਰੂ ਨਹੀਂ ਵਿਕ ਸਕਦੀ।
ਅੱਛਾ।
ਬੀਅਰ ਦੀ ਸ਼ਾਪ ਤੇ ਬਣਾ ਪਾਸ ਕਰਕੇ ਗਿਣਤੀ ਪੂਰੀ ਕਰਦੇ ਨੇ, ਪਰ ਉਹ ਵੀ ਗਿਣਤੀ ਨਹੀਂ ਪੂਰੀ ਹੋ ਰਹੀ। ਇਸ ਕਰਕੇ ਇਹ 20 ਦੁਕਾਨਾਂ ਉਸ ਸਰਕਲ 'ਚ, ਇੱਕ ਸਰਕਲ ਹਜੇ ਤੁਹਾਨੂੰ ਦੱਸਿਆ, ਮਹਾਵੀਰ ਕੰਪਨੀ ਮਾਲਕ ਹੈ, ਢੰਡਾਰੀ ਸਰਕਲ।
ਨਹੀਂ, ਇਹ ਮਹਾਵੀਰ ਵਾਲੇ ਫਿਰ ਠੇਕੇ ਜਦੋਂ ਖੋਲਦੇ ਨੇ, ਇਹ ਉਹ ਮਹਾਵੀਰ ਵਾਲੇ ਉਹ ਤਾਂ ਨਹੀਂ ਜਿਨ੍ਹਾਂ ਨੇ ਨਜਾਇਜ਼ ਦਾਰੂ ਫੜਾਈ ਸੀਗੀ? ਇਹ ਉਹ ਤਾਂ ਨਹੀਂ ਹੈਗੇ ਜਿਨ੍ਹਾਂ ਨੇ ਨਜਾਇਜ਼ ਦਾਰੂ 'ਚ ਪਿੱਛੇ ਰੇਡ ਵੀ ਹੋਈ ਸੀ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ?
ਨਹੀਂ, ਨਹੀਂ, ਉਹ ਨਹੀਂ ਹੈ ਸਰਕਲ, ਉਹ ਹੋਰ ਹੈ।
ਉਹ ਹੋਰ ਹੈ। ਜਦੋਂ ਇਹਨੇ ਰਾਜੂ ਭਾਜੀ, ਇਹਦੇ 'ਚ ਆਹ ਵੀ ਇਲਜ਼ਾਮ ਲੱਗਦਾ, ਜਦੋਂ ਪਿੱਛੇ ਵੀ ਇਲਜ਼ਾਮ ਲੱਗੇ ਕਿ ਰਾਜੂ ਭਾਜੀ ਸਿਰਫ ਠੇਕਿਆਂ ਦੇ ਮਗਰ ਤਾਂ ਲੱਗਦੇ ਕਿ ਕੋਈ ਗੱਲ ਕੌੜੀ ਹੈ, ਸੱਚੀ ਹੈ, ਜਵਾਬ ਵੀ ਇਹਦੇ 'ਚ ਮੰਗਣਾ ਸੀ ਜ਼ਰੂਰੀ ਹੈ ਕਿਉਂਕਿ ਖਬਰ ਚੱਲਦੀ ਪਈ ਹੈ। ਕਿਉਂਕਿ ਇਹਦੇ ਵਿੱਚ ਆ ਤਾਂ ਨਹੀਂ ਕਿ ਤੁਸੀਂ ਪਹਿਲੇ ਡਰਾ ਦਿੰਦੇ ਹੋ, ਫਿਰ ਇਹ ਸਰਕਲ ਵਾਲੇ ਤੁਹਾਡੇ ਕੋਲ ਆ ਜਾਂਦੇ, ਸਾਨੂੰ ਖੋਲ ਲੈਂਦੇ, ਮੁੱਦਾ ਸ਼ਾਂਤ ਹੋ ਜਾਂਦਾ।
ਮੇਰਾ ਕਿਸੇ ਨਾਲ ਕੋਈ ਡਰ ਨਹੀਂ, ਮੈਨੂੰ ਕਿਸੇ ਤੋਂ ਡਰ ਨਹੀਂ, ਨਾ ਮੈਂ ਕਿਸੇ ਕੋਲ ਆਵਾਜਾਰ ਹਾਂ, ਨਾ ਮੈਂ ਕਿਸੇ ਨਾਲ ਜਾਂਦਾ। ਮੈਂ ਤਾਂ ਸਰਕਾਰ ਦੀ ਨੀਤੀਆਂ ਦੇ ਖਿਲਾਫ ਜਾਂਦਾ।
ਨਹੀਂ ਰਾਜੂ ਭਾਈ, ਇਹਦੇ 'ਚ ਰਿਸਕ ਵੀ ਹੁੰਦਾ, ਤੁਸੀਂ ਠੇਕੇਦਾਰਾਂ ਨਾਲ ਪੰਗੇ ਲੈ ਰਹੇ ਹੋ, ਠੇਕੇਦਾਰ ਜਿਹੜੇ ਨੇ।
ਉਹ ਤਾਂ ਮੈਨੂੰ ਅੱਜ ਵੀ ਖਤਰਾ, ਮੈਨੂੰ ਕਿਸੇ ਵੇਲੇ ਵੀ ਗੋਲੀ ਮਾਰ ਸਕਦੇ ਆ, ਮੈਨੂੰ ਕੋਈ ਵੀ ਐਕਸੀਡੈਂਟ ਵੀ ਹੋ ਸਕਦਾ ਮੇਰਾ।
ਆ ਲਿਸਟ ਦਿਖਾਉਂਗੇ ਇੱਕ ਮਿੰਟ, ਅਸੀਂ ਅੱਗੇ ਕੈਮਰੇ ਅੱਗੇ ਦਿਖਾਓ ਇੱਕ ਮਿੰਟ, ਆ ਲਿਸਟ ਜਿਹੜੀ ਹੈ 13 13 13 ਲਾਟ ਹੋਏ ਪਏ ਨੇ।
13 ਦੁਕਾਨਾਂ ਨੇ।
ਹਾਂਜੀ।
44 ਕਰੋੜ ਦਾ ਗਰੁੱਪ ਹੈ। ਆਹ ਦੁਕਾਨਾਂ ਦੀ ਲਿਸਟ ਹੈ ਨਾਮਾਂ ਦੀ।
ਅੱਛਾ।
ਜਿਹੜੇ ਢੰਡਾਰੀ ਸਰਕਲ, ਢੰਡਾਰੀ ਗਰੁੱਪ।
ਹਾਂਜੀ।
ਠੀਕ ਹੈ ਜੀ। 13 ਤੋਂ ਇਲਾਵਾ 20 ਖੁੱਲਦੇ ਨੇ, ਤਿੰਨ ਸਬ ਵੈਂਡ ਮਨਜ਼ੂਰ ਹੁੰਦੇ ਨੇ, ਉਹ 16 ਹੋ ਜਾਂਦੇ ਆ ਤੇ ਉੱਥੇ 19 20 ਖੁੱਲੇ, 20 ਖੁੱਲੇ।
ਮਤਲਬ 13 ਜਿਹੜੇ ਐਵੇਂ ਅਲਾਟ ਹੁੰਦੇ ਨੇ ਤੇ ਤਿੰਨ ਸਬ ਵੈਂਡ ਹੁੰਦੇ ਨੇ ਤੇ ਉਸ ਤੋਂ ਬਾਅਦ ਅਲੱਗ ਚਾਰ ਅਲੱਗ ਖੋਲ ਲੈਂਦੇ ਨੇ, ਉਹ ਖੋਲ ਨਹੀਂ ਸਕਦੇ ਵੈਸੇ ਉਹ?
ਖੋਲ ਨਹੀਂ ਸਕਦੇ ਭਾਜੀ। ਉਹਦੇ ਚ ਸਰਕਾਰ ਨਵੇਂ ਨਵੇਂ ਨੁਕਤੀਆਂ ਅਫਸਰ ਕੱਢਣ ਦੀ ਕੋਸ਼ਿਸ਼ ਕਰਦੇ ਆ, ਜਾਂ ਕੋਈ ਬੋਲੇਗਾ ਤੇ ਉਹ ਉਧਰ ਨਕਸ਼ਾ ਕੱਢੇਗਾ, ਨਹੀਂ ਕੱਢੇਗਾ ਤਾਂ ਚੁੱਪ ਚਪੀਤੇ ਦਬਾ ਦੇਗਾ।
ਨਹੀਂ, ਫਿਰ ਇਹਦੇ 'ਚ ਐਕਸਾਈਜ਼ ਡਿਪਾਰਟਮੈਂਟ ਦੇ ਜਿਹੜੇ ਵੱਡੇ ਅਧਿਕਾਰੀ ਹੈ, ਉਹਨਾਂ ਦੀ ਮਿਲੀ ਭਗਤ ਹੋਊਗੀ?
ਭਾਜੀ, ਮੈਂ ਕਹਿੰਦਾ ਤੁਸੀਂ ਕਿਹੜੀ ਰੋਡ ਤੇ ਚੱਲਦੇ ਹੋ, ਕਿਹੜੇ ਪਾਸੇ ਚੱਲਦੇ ਹੋ, ਮੇਰੇ ਨਾਲ ਚੱਲੋ। ਤੁਸੀਂ ਜਿਹੜੇ ਇੱਕ, ਮੈਂ ਤੁਹਾਨੂੰ ਹਰ ਰੋਜ਼ ਇੱਕ ਨਵਾਂ ਸਰਕਲ ਦੱਸ ਕੇ ਜਾਊਂਗਾ ਜਿਹਦੇ 'ਚ ਫਾਲਤੂ ਦੁਕਾਨਾਂ ਨੇ।
ਅੱਛਾ।
ਜਿਹਦੇ 'ਚ ਰੋਜ਼ ਇੱਕ ਸਰਕਲ ਦਾ ਦੱਸ ਕੇ ਜਾਊਂਗਾ ਮੈਂ, ਰੋਜ਼ ਇੱਕ ਅਫਜ਼ਾਈ ਕਰਕੇ ਜਾਊਂਗਾ। ਅੱਜ ਇੱਕ ਕਰਕੇ ਚੱਲਿਆ, ਅਗਲਾ ਕੱਲ ਜਦੋਂ ਮੈਨੂੰ ਬੁਲਾਓਗੇ, ਮੈਂ ਕੱਲ ਵੀ ਨਵਾਂ ਦੱਸ ਕੇ ਜਾਊਂਗਾ।
ਮਤਲਬ ਕਿੰਨੇ ਕੁ ਸਰਕਲ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਕਿੰਨੇ ਕੁ ਠੇਕੇਦਾਰ ਹੈਗੇ ਨੇ ਇਸ ਸਮੇਂ, ਕਿੰਨੇ ਕੁ ਸਰਕਲ ਜਿਹੜੇ ਹੈਗੇ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ, ਕਿੰਨੇ ਠੇਕੇਦਾਰ ਨੇ?
ਸਰ, ਲੁਧਿਆਣੇ ਦੇ 44 ਸਰਕਲ ਨੇ ਵੈਸੇ ਸਰਕਾਰੀ।
ਜੀ।
ਇਹਦੇ ਵਿੱਚ ਜਿਹੜੇ ਅੰਦਰ ਦੁਕਾਨਾਂ ਮੌਜੂਦ ਨੇ, ਅੱਜ ਪਹਿਲੀ ਸ਼ੁਰੂ ਹੋਈ ਹੈ, ਕੱਲ ਦੂਜੀ ਗਿਣਤੀ ਤੁਹਾਨੂੰ ਦੱਸਾਂਗਾ, ਫਿਰ ਤੁਸੀਂ ਗਿਣ ਲਿਓ। ਹਰ ਰੋਜ਼ ਇੱਕ ਵੱਧਦੀ ਜਾਊਗੀ।
ਤੁਸੀਂ ਜਦੋਂ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਜਦੋਂ ਗੱਲ ਕੀਤੀ, ਫਿਰ ਤੁਹਾਨੂੰ ਕਿਹਾ ਕੀ ਉਹਨਾਂ ਨੇ?
ਉਹ ਉਦੋਂ ਕਹਿੰਦੇ ਸੀ ਅਸੀਂ ਬੰਦ ਕਰਤਾ ਹੁੰਦੇ ਆ ਜੀ, ਚੈੱਕ ਕਰਕੇ ਬੰਦ ਕਰ ਦਿੰਦੇ ਆ।
ਖੁੱਲੀ ਹੈ? ਤੁਸੀਂ ਦੇਖਿਆ ਖੁੱਲੀ ਸੀ?
ਮੈਂ ਕੱਲ ਵੀ ਜਾ ਕੇ ਆਇਆ ਜੀ।
ਤੁਹਾਡੀ ਗੱਲ ਕਦੋਂ ਹੋਈ ਵੈਸੇ?
ਮੈਂ ਕੱਲ ਵੀ ਫੋਟੋ ਖਿੱਚ ਕੇ ਆਇਆ। ਮੇਰੀ ਗੱਲ ਹੋਇਆ 4 ਦਿਨ ਹੋ ਗਏ।
ਅੱਛਾ, 4 ਦਿਨ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨਹੀਂ ਆਇਆ?
ਨਾ ਜੀ ਨਾ, ਕੋਈ ਨਹੀਂ ਜਾਂਦਾ, ਕੋਈ ਜਾਂਦਾ ਹੀ ਨਹੀਂ, ਧਿਆਨ ਹੀ ਨਹੀਂ ਦਿੰਦਾ। ਉੱਪਰ ਤੱਕ ਦਬਾਅ ਹੁੰਦਾ।
ਨਹੀਂ, ਦਬਾਅ ਹੁੰਦਾ ਕਿਦਾਂ?
ਭਾਈ ਸਾਹਿਬ, ਇਸ ਬੰਦੇ ਨੇ 9.5 ਕਰੋੜ ਰੁਪਇਆ ਫਾਲਤੂ ਪਾ ਕੇ ਸਰਕਾਰੀ ਬੋਲੀ ਨਾਲੋਂ 9.5 ਕਰੋੜ ਰੁਪਇਆ ਲੁਧਿਆਣੇ 'ਚ ਵਧਾ ਕੇ ਸਰਕਲ ਲਿਆ। ਇਹਦਾ ਮਤਲਬ ਉੱਥੋਂ ਬਚਦੇ ਪੈਸੇ ਤਾਂ ਹੀ ਹੈ ਨਾ ਵੀ ਚਾਰ ਠੇਕੇ ਫਾਲਤੂ ਖੁੱਲੇ ਹੋਏ ਨੇ। ਉਹ ਗੌਰਮੈਂਟ ਦਾ ਨੁਕਸਾਨ ਹੈ ਨਾ ਮਾਲੀਆ।
ਨਹੀਂ, ਪੰਜਾਬ ਸਰਕਾਰ ਫਿਰ ਇਸ ਵੱਲ ਧਿਆਨ ਕਿਉਂ ਨਹੀਂ ਦੇ ਰਹੀ ਹੈ? ਮਾਲੀ ਨੁਕਸਾਨ ਹੈ ਵੀ ਠੇਕੇਦਾਰ ਪੰਜਾਬ ਸਰਕਾਰ ਨੂੰ ਉੱਪਰ ਹੋ ਗਿਆ।
ਭਾਈ ਸਾਹਿਬ, ਇਹ ਤਾਂ ਹੁਣ ਗੌਰਮੈਂਟ ਨੇ ਦੇਖਣਾ ਨਾ ਵੀ ਕਿੱਧਰ ਨੂੰ ਧਿਆਨ ਦੇ ਰਹੀ ਹੈ।
ਤੁਸੀਂ ਜਦੋਂ ਲੈਟਰਾਂ ਪਾਈਆਂ, ਲੈਟਰਾਂ ਦਾ ਜਵਾਬ ਕੀ ਆਇਆ?
ਨਹੀਂ, ਇਹਦੀ ਹਜੇ ਲੈਟਰ ਨਹੀਂ ਪਾਈ ਜੀ।
ਅਜੇ ਲੈਟਰ ਨਹੀਂ ਪਾਈ?
ਹਜੇ ਮੈਂ ਅਫਸਰਾਂ ਨੂੰ ਮਿਲ ਕੇ ਆਇਆ।
ਹਾਂਜੀ।
ਮੈਂ ਕਿਹਾ ਹੁਣ ਲੈਟਰਾਂ ਲੂਟਰਾਂ ਪਾਉਣ ਦਾ ਕੋਈ ਫਾਇਦਾ ਨਹੀਂ, ਇਹ ਧਿਆਨ ਨਹੀਂ ਦਿੰਦੇ।
ਹੂੰ, ਧਿਆਨ ਦੇਣਗੇ ਨਹੀਂ।
ਇਹ ਫਿਰ ਮੈਂ ਉਸ ਬਾਰੇ ਆ ਕੇ ਤੁਹਾਡੇ ਕੋਲ ਹੀ ਆ ਕੇ ਦੱਸਤਾ। ਤੁਹਾਡੇ ਤੋਂ ਅੱਜ ਸ਼ੁਰੂਆਤ ਕਰਤੀ ਹੈ। ਪਹਿਲਾ ਸਰਕਲ ਮਹਾਵੀਰ ਮਾਲਕ ਢੰਡਾਰੀ ਸਰਕਲ,
ਹੂੰ।
ਤੇ ਰੋਜ਼ ਇੱਕ ਸਰਕਲ ਤੁਹਾਨੂੰ ਦੱਸੂਗਾ ਵੀ ਆਹ ਠੇਕਾ ਫਾਲਤੂ ਹੈ।
ਮਤਲਬ ਐਕਸਾਈਜ਼ ਡਿਪਾਰਟਮੈਂਟ ਦੇ ਅਧਿਕਾਰੀ ਦਾ ਨੰਬਰ ਦਿਓ, ਆਪਾਂ ਐਕਸਾਈਜ਼ ਦੇ ਅਧਿਕਾਰੀ ਦੇ ਨਾਲ ਗੱਲ ਕਰਦੇ ਹਾਂ। ਲਾਈਵ ਵਿੱਚ ਹੀ ਗੱਲ ਕਰਾਂਗੇ ਆਪਾਂ ਐਕਸਾਈਜ਼ ਅਧਿਕਾਰੀ ਦੇ ਨਾਲ।
ਮੈਂ ਤੁਹਾਨੂੰ ਉਹ ਜੈਨ ਸਾਹਿਬ ਨੇ, ਇੰਸਪੈਕਟਰ ਸਾਹਿਬ, ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦਿੰਦਾ।
ਆ ਇੱਕ ਲਿਸਟ ਵੀ WhatsApp ਕਰ ਦਿਓ, ਕਿਉਂਕਿ ਅਸੀਂ ਆ ਵੀ ਨਾਲ ਲਗਾਵਾਂਗੇ।
ਹੈਲੋ।
ਜੈਨ ਸਾਹਿਬ ਗੱਲ ਕਰ ਰਹੇ ਹੋ?
ਹਾਂਜੀ।
Excise department sir?
ਹਾਂਜੀ ਹਾਂਜੀ।
ਸਰ, ਵਿਸ਼ਾਲ ਕਪੂਰ ਗੱਲ ਕਰ ਰਹੇ ਹਾਂ, ਪੱਤਰਕਾਰ Khabarsar ਨਿਊਜ਼ ਚੈਨਲ ਤੋਂ। ਠੀਕ ਹੋ ਸਰ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਵਿਸ਼ਾਲ ਜੀ, ਤੁਸੀਂ ਸੁਣਾਓ ਠੀਕ ਹੋ?
ਅੱਛਾ ਸਰ, ਸਭ ਤੁਹਾਡਾ ਦੁਆਵਾਂ ਸਰ। ਅੱਛਾ ਸਰ, ਇੱਕ ਨਾ ਸਾਡੇ ਕੋਲ ਰਾਜੂ ਓਬਰਾਏ ਜੀ ਆਏ ਸੀਗੇ ਮਹਾਵੀਰ ਸਰਕਲ ਢੰਡਾਰੀ ਵਾਲੇ ਏਰੀਏ ਤੋਂ, ਕੰਪਲੇਂਟ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਉਹ ਕਹਿ ਰਹੇ ਕਿ ਚਾਰ ਉਹਨਾਂ ਦੇ ਹੋਰ ਠੇਕੇ ਜਿਹੜੇ ਖੁੱਲੇ ਹੋਏ ਨੇ। ਮੈਂ ਜੈਨ ਸਾਹਿਬ ਨੂੰ ਪਹਿਲੇ ਵੀ ਕਿਹਾ ਵਾ ਕਿ ਉਹ ਕਹਿ ਰਹੇ ਬੰਦ ਹੋ ਗਏ। ਇਹ ਚਾਰ ਸਰਕਲ ਖੋਲੇ ਕਿੱਦਾਂ ਉਹਨਾਂ ਨੇ ਅਲੱਗ, ਜਿਹੜੇ 16 ਸਰਕਲ ਜਦੋਂ ਬਾਅਦ ਚਾਰ ਸਰਕਲ?
ਨਹੀਂ ਨਹੀਂ, ਚਾਰ ਸਰਕਲ ਨਹੀਂ, ਚਾਰ ਠੇਕੇ ਇਹ ਕਹਿ ਰਹੇ ਨੇ ਵੀ ਵਾਧੂ ਖੁੱਲੇ ਹੋਏ ਨੇ। ਉਹ ਐਗਜ਼ੈਕਟ ਖੁੱਲੇ ਹੋਏ ਨੇ ਤੇ ਤਿੰਨ ਦੇ ਵਿੱਚ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਹੋਏ ਨੇ। ਇੱਕੋ ਖਾਲੀ ਕਰਾ ਰਹੇ ਸੀ, ਉਦੋਂ ਇਹਨਾਂ ਨੇ ਦੇਖਿਆ ਸੀਗਾ, ਚੈੱਕ ਕੀਤਾ ਸੀ।
ਮਤਲਬ ਤਿੰਨ ਦੇ ਪੈਸੇ ਜਮ੍ਹਾਂ ਕਰਾਏ ਆ ਇਹਨਾਂ ਨੇ ਮਤਲਬ?
ਹਾਂਜੀ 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 ਹਾਂਜੀ, ਜਮ੍ਹਾਂ ਕਰਾਏ ਹੋਏ ਨੇ।
ਇਹ 16 ਜਿੱਦਾਂ 13 ਹੁੰਦੇ ਨੇ, 13 ਤੋਂ ਬਾਅਦ ਜਿਹੜੇ ਤਿੰਨ ਅਲੱਗ ਮਿਲਦੇ ਨੇ, ਤੇ ਤਿੰਨ ਅਲੱਗ ਹੋਰ ਕਿੱਦਾਂ ਮਿਲ ਸਕਦੇ ਨੇ ਸਰ? ਇਹਦੇ ਪੈਸੇ ਜਮ੍ਹਾਂ ਹੁੰਦੇ ਨੇ?
ਤਿੰਨ ਦੋ, ਹਾਂਜੀ, ਇੱਕ ਆਪਣਾ ਬੀਅਰ ਸ਼ਾਪ ਹੈ, ਦੋ ਮਾਡਲ ਸ਼ਾਪਸ ਹੈ।
ਅੱਛਾ, ਮਾਡਲ ਸ਼ਾਪ ਦੇ ਵਿੱਚ ਸਰ, ਇਹਦੇ ਵਿੱਚ ਦੇਸੀ ਨਹੀਂ ਵੇਚ ਸਕਦੇ ਨਾ ਸਰ?
ਦੇਸੀ ਨਹੀਂ ਵੇਚ ਸਕਦੇ,
ਹਾਂਜੀ
ਫੈਂਸੀ ਦੁਕਾਨ ਬਣਨੀ ਚਾਹੀਦੀ।
ਫੈਂਸੀ ਦੁਕਾਨ ਬਣਦੀ ਹੈ ਨਾ ਸਰ ਉਹ।
ਹਾਂਜੀ ਹਾਂਜੀ ਹਾਂਜੀ, ਬਸ ਉਹੀ ਮਤਲਬ ਅੱਗੋਂ ਬਾਹਰੋਂ ਸ਼ੀਸ਼ਾ ਲਾ ਕੇ ਹੋਰ ਕਰਕੇ ਉਹੀ ਤਿਆਰ ਹੋ ਰਹੀ ਹੈ। ਉਹਦੇ ਫੀਸ ਭਰਾਤੀ ਇਹਨਾਂ ਨੇ, ਦੁਕਾਨ ਤਿਆਰ ਕਰ ਰਹੇ ਨੇ।
ਨਹੀਂ, ਲੇਕਿਨ ਸਰ ਇਹਦੇ ਵਿੱਚ ਜਿਹੜੀ ਇਹਨਾਂ ਨੇ ਸਾਨੂੰ ਵੀਡੀਓ ਵੀ ਦਿੱਤੀ, ਉਹਦੇ 'ਚ ਫੈਂਸੀ ਦੁਕਾਨਾਂ ਨਹੀਂ ਹੈਗੀਆਂ ਨੇ, ਨਾ ਮਾਡਰਨ ਦੁਕਾਨ ਹੈ ਉਹ। ਲੇਕਿਨ ਸਰ ਐਕਸਾਈਜ਼ ਡਿਪਾਰਟਮੈਂਟ ਪੰਜਾਬ
ਉਹ ਵੀ ਤਿਆਰ ਹੋ ਰਹੀ ਹੈ ਨਾ ਜੀ, ਉਹ ਵੀ ਤਿਆਰ ਕਰਾਣੀ ਪੈ ਰਹੀ ਹੈ ਨਾ ਉਹਨਾਂ ਨੂੰ ਜੀ, ਤਿਆਰ ਕਰਾ ਰਹੇ ਨੇ। ਉਹ ਉਹਦੀ ਫੀਸਾਂ ਜਮ੍ਹਾਂ ਕਰਾਤੀਆਂ ਉਹਨਾਂ ਨੇ, ਉਹ ਦੁਕਾਨ ਹੁਣ ਸੈਟਅਪ ਕਰਾ ਰਹੇ ਨੇ ਨਾ ਅੰਦਰੋਂ, ਬਾਹਰੋਂ ਸ਼ੀਸ਼ਾ ਲਗਵਾ ਕੇ ਉਹਦੇ ਅੰਦਰ ਕਾਊਂਟਰ ਉਸ ਹਿਸਾਬ ਨਾਲ ਸੈੱਟ ਕਰਕੇ।
ਕਿੰਨਾ ਕੁ ਸਮਾਂ ਸਰ, ਜੈਨ ਸਾਹਿਬ, ਕਿੰਨਾ ਕੁ ਸਮਾਂ ਮੰਗਿਆ ਤੁਹਾਡੇ ਕੋਲ ਉਹਨਾਂ ਨੇ?
ਮੇਰੇ ਖਿਆਲ 5-7 ਦਿਨਾਂ ਦੇ ਵਿੱਚ ਹੋ ਜਾਏਗਾ ਜੀ ਤਿਆਰ।
5-7 ਦਿਨਾਂ ਦੇ ਵਿੱਚ ਹੋ ਜੂਗੀ ਤਿਆਰ। ਅਗਰ 5-7 ਦਿਨਾਂ ਦੇ ਤਿਆਰ ਨਾ ਹੋਈ, ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਸਰ?
ਫਿਰ ਅਸੀਂ ਉਹਨੂੰ ਕਲੋਜ਼ ਕਰ ਦਾਂਗੇ।
ਕਲੋਜ਼ ਕਰ ਦੋਗੇ। ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ ਸਰ ਬਹੁਤ ਬਹੁਤ ਸ਼ੁਕਰੀਆ ਸਰ।
Thank you.
Close ਕਰ ਦੇਣਗੇ, 7 ਦਿਨ ਦਾ ਸਮਾਂ ਮੰਗਿਆ ਮਾਡਰਨ ਦੁਕਾਨ ਬਣਾਉਣ ਵਾਸਤੇ, ਲੇਕਿਨ ਉੱਥੇ ਉਹ ਕਹਿ ਰਹੇ ਨਹੀਂ ਵਿਕ ਸਕਦੀ ਹੈ, ਦੇਸੀ ਨਹੀਂ ਵਿਕ ਸਕਦੀ।
ਠੀਕ ਹੈ ਜੀ, ਮੈਂ ਪਹਿਲੀ ਤੋਂ ਉਦਘਾਟਨ ਇੱਕ ਕਰਤਾ। ਮੈਂ ਰੋਜ਼ ਇੱਕ ਸਰਕਲ ਦਿਖਾਊਂਗਾ ਤੁਹਾਨੂੰ, ਰੋਜ਼ ਇੱਕ ਸਰਕਲ 'ਚ ਕਮੀ ਦਿਖਾਊਂਗਾ।
ਹੈਲੋ।
ਹੈਲੋ।
हाँ जी।
सर, जय माँ बगलामुखी, विशाल कपूर बात कर रहा हूँ, लुधियाना पत्रकार Khabarsar न्यूज चैनल से, लुधियाना शहर से।
जी सर।
अच्छा सर, मैंने ये पूछना आप, एक ना हमारे पास शख्स आए थे, मिस्टर राजू उबराय।
अच्छा जी।
उन्होंने ना इंटरव्यू की है हमारे पास आके कि महावीर वालों के पास ना सर्कल 13 थे और तीन उनको लाट हुए, 16 हो गए। 16 के बाद फिर उनको तीन मॉडर्न शॉप ਜਿਹੜੀ है वो बना रहे हैं।
हाँ जी।
तो ये जो मॉडर्न शॉप बना रहे हो, जो आप ये बना रहे हो, उसके बीच में क्या कंसेप्ट क्या है? तो अभी मेरी एक्साइज अफसर से बात हुई थी, वो कह रहे थे एक बियर शॉप बनेगी, दो मॉडर्न बनेगी और हफ्ते का इन्होंने समय लिया हुआ है हमसे।
हाँ जी, हाँ जी।
अगर हफ्ते में नहीं बनता तो इनको कैंसिल कर दिया जाएगा। तो ये एक इशू कर रहे हैं कि इन्होंने तीन दो चार दुकानें लाट कैसे करवाई, वो पॉलिसी के अंडर आती हैं सर?
हाँ जी, हाँ जी, पॉलिसी के अंदर आती है।
वो पॉलिसी मेरे पास पड़ी है कि ये कॉरपोरेशन का कोई भी एरिया होता है, उसके अंदर एक ही मॉडर्न शॉप जैसे खोल सकते हैं। वो उसी रिकॉर्डिंग मेरी बात हुई थी मिस्टर संजीव जैन से, जो एक्साइज अफसर है उनसे, जैन साहब से। तो कह रहे हैं कि मैक्सिमम एक ही है, मिनिमम दो कर सकते हैं।
हाँ जी, हाँ जी।
तो ये पूरी उसमें ही है, गाइडलाइन में ही आता आपका जो भी है?
हाँ जी, हाँ जी, गाइडलाइन से बाहर कौन खोलने देगा जी हमारे को?
चलो, बहुत बहुत शुक्रिया। ਬਿਲਕੁਲ, ਲੁਧਿਆਣਾ ਢੰਡਾਰੀ ਸਰਕਲ ਦਾ ਜਿਹੜਾ ਇੱਕ ਭਾਂਡਾ ਜਿਹੜਾ ਰਾਜੂ ਓਬਰਾਏ ਨੇ ਫੋੜ ਦਿੱਤਾ ਕਿ ਰਾਜੂ ਓਬਰਾਏ ਨੇ ਸਾਫ਼ ਗੱਲ ਕਹਿਤੀ ਹੈ ਕਿ ਇਹ ਸਰਕਲ ਜਿਹੜਾ ਵਾ 16 13 ਲਾਟ ਹੁੰਦੀ, ਦੁਕਾਨਾਂ ਲਾਟ ਹੁੰਦੀਆਂ, ਚਾਰ ਤਿੰਨ ਜਿਹੜੀਆਂ ਮਿਲਦੀਆਂ, ਤਿੰਨ ਤੋਂ ਬਾਅਦ ਜਿਹੜੀਆਂ ਐਕਸਾਈਜ਼ ਅਫਸਰ ਸੰਜੀਵ ਜੈਨ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਤਿੰਨ ਦੀ ਜਿਹੜੀ ਇਹਨਾਂ ਨੇ ਫੀਸ ਭਰ ਦਿੱਤੀ ਹੈ, ਚੌਥੀ ਦੁਕਾਨ ਦੀ ਅਸੀਂ ਬੰਦ ਕਰਵਾ ਦਿੱਤੀ ਹੈ। ਲੇਕਿਨ ਇਹ ਤਿੰਨ ਦੁਕਾਨਾਂ ਮਾਡਰਨ ਬਣਨਗੀਆਂ, ਦੇ ਵਿੱਚ ਦੇਸੀ ਦਾਰੂ ਨਹੀਂ ਵੇਚ ਸਕਦੇ ਨੇ। ਲੇਕਿਨ ਹੁਣ ਦੇਖਦੇ ਹਾਂ 7 ਦਿਨ ਦੇ ਵਿੱਚ ਉਹਨਾਂ ਨੇ, ਜੈਨ ਸਾਹਿਬ ਨੇ ਕਿਹਾ ਕਿ 7 ਦਿਨ ਦੇ ਵਿੱਚ ਜਿਹੜੀ ਹੈ ਇਹ ਤਿਆਰ ਕਰ ਲੈਣਗੇ। ਜੇ 7 ਦਿਨ ਬਾਅਦ ਜੋ ਤਿਆਰ ਨਾ ਹੋਈ ਤਾਂ ਉਹਨਾਂ ਦੇ ਬਿਆਨ ਹੀ ਅਸੀਂ 7 ਦਿਨ ਬਾਅਦ ਦੁਬਾਰਾ ਆਹੀ ਚਲਾਵਾਂਗੇ ਕਿ ਹੁਣ ਕਾਰਵਾਈ ਕੀ ਕਰੋਗੇ, ਦੁਕਾਨਾਂ ਬੰਦ ਕਰਾਉਂਗੇ, ਸੀਲ ਲਗਾਉਂਗੇ ਕਿ ਨਹੀਂ ਲਗਾਉਂਗੇ, ਕੀ ਹੋਰ ਸਮਾਂ ਇਹਨਾਂ ਨੇ ਤੁਹਾਡੇ ਕੋਲ ਲੈ ਲਿਆ ਵਾ? ਇਹ ਇੱਕ ਖਾਨਾ ਪੂਰਤੀ ਵਾਲਾ ਸਵਾਲ ਦਾ ਜਵਾਬ ਸਾਨੂੰ ਮਿਲੇਗਾ। ਇਸ ਅਸੀਂ ਤੁਹਾਨੂੰ ਦਾਅਵਾ ਨਹੀਂ, ਵਾਅਦਾ ਕਰਦੇ ਹਾਂ। ਹੁਣ ਪੰਜਾਬ ਸਰਕਾਰ ਤੇ ਕੀ ਐਕਸ਼ਨ ਲੈਂਦੀ ਹੈ ਤਾਂ ਪੰਜਾਬ ਸਰਕਾਰ ਹੀ ਜਾਣਦੀ ਹੈ ਕਿ ਪੰਜਾਬ ਸਰਕਾਰ ਦਾ ਰੈਵਨਿਊ ਉਹਦੇ ਵਿੱਚ ਲੋਸ ਹੁੰਦਾ ਹੈ। ਲੁਧਿਆਣਾ ਤੋਂ ਕੈਮਰਾਮੈਨ ਅਮਿਤ ਪਾਠਕ ਦੇ ਨਾਲ ਵਿਸ਼ਾਲ ਕਪੂਰ, Khabarsar ਨਿਊਜ਼, ਲੁਧਿਆਣਾ।